مہربان سوہنے رب نے اس دنیا ਤੇ ਹਰ ਇੱਕ ਬੰਦੇ ਨੂੰ, ਹਰ ਇੱਕ ਔਰਤ ਨੂੰ ਬੰਦਗੀ ਕਰਨ ਵਾਸਤੇ ਭੇਜਿਆ। ਅਜ਼ਮਾਇਸ਼, ਇਮਤਿਹਾਨ ਆ ਬੰਦੇ ਦਾ ਇਹੋ, ਹਰ ਇੱਕ ਦਾ, ਵੀ ਤੂੰ ਜਾ ਦੁਨੀਆ ਤੇ, ਦੁਨੀਆ ਤੇ ਜਾ ਕੇ ਚੰਗੇ ਕਰਮ ਕਰ, ਚੰਗੇ ਅਮਲ ਕਮਾ, ਫੇਰ ਆਖਰ ਤੂੰ ਮੇਰੇ ਕੋਲ ਆਵੀਂ, ਮੈਂ ਫੇਰ ਉਹਦਾ ਹਿਸਾਬ ਕਿਤਾਬ ਤੇਰੇ ਨਾਲ ਕਰੂੰ। ਅਸੀਂ ਇੱਥੇ ਆਣ ਕੇ ਇਹ ਗੱਲਾਂ ਬਿਲਕੁਲ ਭੁੱਲ ਕੇ ਬਹਿ ਗਏ ਆਂ ਵੀ ਅਸੀਂ ਇੱਕ ਦਿਨ ਜਾਣਾ ਵੀ ਆ। ਜੇ ਬੰਦੇ ਨੂੰ ਇਸ ਗੱਲ ਦੀ ਸੁਰਤ ਹੋਵੇ ਵੀ ਮੈਂ ਇਹ ਘਰ ਬਾਰ ਛੱਡ ਕੇ, ਭਾਈ ਭੈਣ ਭਰਾ ਸਾਰੇ ਰਿਸ਼ਤੇਦਾਰ ਛੱਡ ਕੇ ਮੈਂ ਇੱਕ ਦਿਨ ਜਾਣਾ ਵਾਪਸ ਸੋਹਣੇ ਰੱਬ ਦੇ ਕੋਲ, ਉਹਨੇ ਮੇਰੇ ਕੋਲੋਂ ਹਿਸਾਬ ਮੰਗਣਾ, ਤਾਂ ਮੈਂ ਫੇਰ ਉੱਥੇ ਕੀ ਦਿਖਾਲਣਾ? ਉਹ ਬੰਦਾ ਕਦੀ ਦੁਨੀਆ ਦੇ ਵਿੱਚ ਗਲਤ ਨਹੀਂ ਕਰੂ, ਹਮੇਸ਼ਾ ਸਾਧੂ ਸੰਤ ਬਣ ਕੇ ਇਸ ਦੁਨੀਆ ਤੋਂ ਰੁਖਸਤ ਹੋਊਗਾ ਉਹ। ਹਿਸਾਬ ਕਿਤਾਬ ਹਰ ਇੱਕ ਬੰਦੇ ਨਾਲ ਹੋਣਾ, ਚਾਹੇ ਕੋਈ ਅਫਸਰ ਆ, ਚਾਹੇ ਕੋਈ ਨੇਤਾ ਆ, ਚਾਹੇ ਕੋਈ ਮੰਤਰੀ ਆ, ਚਾਹੇ ਕੋਈ ਸੰਤਰੀ ਆ, ਹਰ ਇੱਕ ਬੰਦੇ ਦਾ ਹਿਸਾਬ ਕਿਤਾਬ ਹੋਣਾ। ਰੱਬ ਨੇ ਸੋਹਣੇ ਨੇ ਪੁੱਛਣਾ ਬਈ ਦੱਸ ਬਈ ਸੱਜਣ, ਤੈਨੂੰ ਮੈਂ ਆਹ ਕੁਰਸੀ ਦਿੱਤੀ, ਆਹ ਕੁਰਸੀ ਦੀ ਇੰਨੀ ਪਾਵਰ ਸੀਗੀ, ਇਸ ਕੁਰਸੀ ਤੇ ਬੈਠ ਕੇ ਤੂੰ ਦੱਸ ਮੇਰੇ ਗਰੀਬਾਂ ਨਾਲ ਕਿਹੜਾ ਕਿਹੜਾ ਅਦਲ ਕਰਦਾ ਰਿਹਾ ਤੂੰ, ਕਿਹੜਾ ਕਿਹੜਾ ਅਦਲ ਕਰਦਾ ਰਿਹਾ ਤੂੰ, ਕਿਹੜਾ ਕਿਹੜਾ ਇਨਸਾਫ ਤੂੰ ਦਿੰਦਾ ਰਿਹਾ ਮੇਰੇ ਗਰੀਬਾਂ ਨੂੰ, ਕੀ ਕੀ ਮੇਰੇ ਗਰੀਬਾਂ ਦੀ ਤੂੰ ਮਦਦ ਕੀਤੀ, ਕਿੰਨਿਆਂ ਬੇਸਹਾਰਿਆਂ ਦਾ ਤੂੰ ਸਹਾਰਾ ਬਣਿਆ, ਕਿੰਨਿਆਂ ਦਾ ਤੂੰ ਘਰ ਦਾ ਸਹਾਰਾ ਬਣਿਆ, ਕਿੰਨੇ ਮਜ਼ਲੂਮਾਂ ਦਾ ਸਹਾਰਾ ਬਣਿਆ। ਇਹ ਰੱਬ ਸੋਹਣੇ ਨੇ ਪੁੱਛਗਿੱਛ ਕਰਨੀ ਆ ਉਸ ਵੇਲੇ। ਹੁਣ ਇੱਥੇ ਤਾਂ ਅੱਖਾਂ ਮਟਕ ਕੇ ਗੱਲਾਂ ਕਰਦੇ ਆ ਵੀ ਕੋਈ ਨਹੀਂ, ਏਦਾਂ ਕਰ ਲਓ, ਏਦਾਂ ਕਰ ਲਓ, ਪਰ ਰੱਬ ਦੇ ਮੂਹਰੇ ਕੋਈ ਹੁਸ਼ਿਆਰੀ ਨਹੀਂ ਚੱਲਣੀ। ਸੱਜਣੋ, ਹਟ ਜਾਓ। ਸ਼ਾਇਰ ਕਹਿੰਦਾ ਵੀ ਐਸੀ ਨੀਂਦੇ ਸੌਣਾ, ਤੈਨੂੰ ਕਿਸੇ ਨੇ ਜਗਾਉਣਾ ਨਹੀਂ। ਚੰਗੇ ਅਮਲ ਕਮਾ ਲਓ, ਚੰਗੇ ਨੇਕੀਆਂ ਕਰ ਲਓ। ਸ਼ਾਇਰ ਇਸ ਗੱਲ ਤੇ ਬੰਦ ਕਰ ਕੇ ਦੱਸਦਾ ਭਲਾ ਭਾਈ ਕਿਵੇਂ ਬੰਦ ਕਰਦਾ। ਉੱਠ ਮਨਾ ਮੇਰਿਆ, ਤੂੰ ਸੁਰਤ ਸੰਭਾਲ ਓਏ, ਇੱਕ ਦਿਨ ਹੋਣਾ ਤੇਰਾ ਮੰਦਾ ਹਾਲ ਓਏ। ਉੱਠ ਮਨਾ ਮੇਰਿਆ, ਤੂੰ ਸੁਰਤ ਸੰਭਾਲ ਓਏ, ਓ ਇੱਕ ਕਦੇ ਨਾ ਹੋਣਾ ਤੇਰਾ ਮੰਦਾ حال ਓਏ। ਬੱਧਿਆਂ ਜਾਮਾਂ ਦਾ ਕਿਸੇ ਨੇ ਛਡਾਉਣਾ ਨਹੀਂ, ਓ ਕਿਸੇ ਨੇ ਛਡਾਉਣਾ ਨਹੀਂ। ਐਸੀ ਨੀਂਦੇ ਸੌਣਾ ਕਿਸੇ ਨੇ ਜਗਾਉਣਾ ਨਹੀਂ। ਓ ਐਸੀ ਨੀਂਦੇ ਸੌਣਾ ਕਿਸੇ ਨੇ ਜਗਾਉਣਾ ਨਹੀਂ। ਕਸਮੀ ਗੱਲ ਆ, ਕਸਮੀ ਗੱਲ ਆ, ਐਸ ਵੇਲੇ ਮੈਂ ਇਹ ਗੀਤ ਰਿਕਾਰਡ ਲੱਗਾ ਕਰਨ, ਦੋ ਵੇਲਿਆਂ ਦਾ ਇੱਕ ਵੇਲਾ, ਸ਼ਾਮ ਦਾ ਟਾਈਮ ਹੈ, ਰਹਿਰਾਸ ਦਾ, ਅਸਰ ਦਾ ਟਾਈਮ ਆ। ਮੈਨੂੰ ਤਾਂ ਅੱਜ ਤਰੀਕ 3 ਤਰੀਕ ਹੋ ਗਈ ਆ। ਆਹ ਜਿਹੜਾ ਪਿਛਲੇ 1 ਦਸੰਬਰ ਨੂੰ ਜਾਂ 2 ਦਸੰਬਰ ਨੂੰ ਜਿਹੜਾ ਅੰਮ੍ਰਿਤਸਰ ਸਾਹਿਬ ਵਿਖੇ ਹੋਇਆ, ਬਰਛੇ ਹੱਥਾਂ 'ਚ ਫੜਾਏ ਗਏ ਆ, ਗਲ 'ਚ ਤਖਤੀਆਂ ਪਾਈਆਂ ਗਈਆਂ ਗਲਿਆਂ 'ਚ, ਵੀ ਮੈਂ ਆਹ ਗੁਨਾਹ ਕੀਤੇ ਆ। ਓ ਸੱਜਣੋ, ਇੱਥੇ ਤਾਂ ਤੁਸੀਂ ਆਹ ਝਾੜੂ ਬੁਹਾਰੀ ਕਰਕੇ ਆਪਣੇ ਇੱਥੇ ਤਾਂ ਮਾਫੀ ਮਿਲ ਜਾਊ, ਰੱਬ ਦੇ ਘਰ ਇਹ ਮਾਫੀ ਨਹੀਂ ਮਿਲਣੀ, ਬਿਲਕੁਲ ਨਹੀਂ ਮਿਲਣੀ ਰੱਬ ਦੇ ਘਰ। ਰੱਬ ਨੂੰ ਇਹ ਮਨਜ਼ੂਰ ਨਹੀਂ, ਬਿਲਕੁਲ ਨਹੀਂ ਮਨਜ਼ੂਰ ਰੱਬ ਨੂੰ ਇਹ ਸਜ਼ਾ। ਰੱਬ ਨੇ ਆਪਣਾ ਨਿਜ਼ਾਮ ਹੈ, ਉਹਦਾ ਆਪਣਾ ਨਿਜ਼ਾਮ ਹੈ, ਉਹਨੇ ਆਪਣੀ ਸਜ਼ਾ ਲਾਉਣੀ ਆ। ਹਾਂ, ਕੋਈ ਬੰਦੇ ਦਾ ਮਤ ਭੁਲੇਖਾ ਰੱਖਿਓ ਵੀ ਇੱਥੇ ਚਾਰ ਦਿਨ ਝਾੜੂ ਮਾਰ ਲਿਆ ਤਾਂ ਸਾਡੀ ਸਜ਼ਾ ਮਾਫ ਹੋ ਗਈ। ਨਾ, ਉਹ ਸਜ਼ਾ ਰੱਬ ਸੋਹਣੇ ਨੇ ਦੇਣੀ ਆ। ਮੈਨੂੰ ਤਾਂ ਉਹਨਾਂ ਤੇ ਤਰਸ ਆਉਂਦਾ ਵੀ ਉਹ ਕੀ ਜਵਾਬ ਦੇਣਗੇ ਰੱਬ ਦੇ ਮੂਹਰੇ। ਹਾਰੂਨ ਬਾਦਸ਼ਾਹ ਨੇ ਬਾਦਸ਼ਾਹੀ ਛੱਡ ਦਿੱਤੀ ਸੀ। ਹਾਰੂਨ ਬਾਦਸ਼ਾਹ ਨੇ ਬਾਦਸ਼ਾਹੀ ਛੱਡ ਦਿੱਤੀ ਸੀ। ਕਿਉਂ? ਇੱਕ ਬਹਿਲੋਲ ਦਾਨਾ ਸੀਗਾ, ਉਹਦੀ ਬੀਵੀ ਦਾ ਦੂਰ ਦਾ ਭੂਆ ਦਾ ਪੁੱਤ ਜਾਂ ਮਾਸੀ ਦਾ ਪੁੱਤਰ ਸੀਗਾ ਉਹ। ਉਹਨੂੰ ਲੋਕ ਝੱਲ ਬਲੱਲਾ ਕਹਿੰਦੇ ਸੀ, ਪਰ ਉਹ ਜਿਹੜੀ ਗੱਲ ਕਰਦਾ ਹੁੰਦਾ ਸੀ, ਗੱਲ ਦਨਾ ਦੀ ਕਰਦਾ ਹੁੰਦਾ ਸੀ। ਤਾਂ ਉਹਦੇ ਜਿਹੜੇ ਰਾਜੇ ਹਾਰੂਨ ਰਸ਼ੀਦ ਦੇ ਜਿਹੜੇ ਮੰਤਰੀ ਸੀਗੇ, ਉਹ ਹਮੇਸ਼ਾ ਰਾਜੇ ਨੂੰ ਕਹਿੰਦੇ ਸੀ, "ਯਾਰ, ਕੀ ਤੂੰ ਇਹ ਸਿਰ ਚੜ੍ਹਾ ਆਇਆ ਕਮਲਾ ਜਿਹਾ?" ਉਹ ਵੀ ਰਾਜਾ ਬਾਦਸ਼ਾਹ ਵੀ ਕਹਿੰਦਾ ਸੀ, "ਯਾਰ ਛੱਡੋ, ਮੇਰੀ ਤੀਵੀਂ ਦੇ ਨਾਲ ਆਇਆ ਦਾਜ ਦੇ ਵਿੱਚ, ਤਾਂ ਮੈਂ ਇਹਨੂੰ ਕੁਛ ਕਹਿਣਾ ਨਹੀਂ, ਉਹ ਇਹਨੂੰ ਬਹੁਤ ਪਿਆਰ ਕਰਦੀ ਆ, ਭਰਾ ਆ ਉਹਦਾ, ਵੀ ਮੈਂ ਇਹਨੂੰ ਕੁਛ ਨਹੀਂ ਕਹਿਣਾ।" ਉਹ ਕਹਿੰਦਾ, "ਯਾਰ, ਐਵੇਂ ਜਿੱਥੇ ਨਾ ਕਿੱਥੇ ਦੇਖਦਾ ਨਾ ਸੁਣਦਾ ਨਾ, ਤੂੰ ਕਚਹਿਰੀ 'ਚ ਬੈਠਾ ਹੁੰਦਾ, ਇਹ ਆਣ ਕੇ ਆਪਣੀਆਂ ਲਾਪੇ ਦਾ ਟੋਰੀਆਂ ਮਾਰਨ, ਵੀ ਇਹਨੂੰ ਸਮਝਾ ਕੇ ਰੱਖ।" ਉਹ ਕਹਿੰਦਾ, "ਯਾਰ, ਕੋਈ ਗੱਲ ਨਹੀਂ, ਚਲੋ ਕੋਈ ਗੱਲ ਨਹੀਂ।" ਬਾਦਸ਼ਾਹ ਨੇ ਹਾਸੇ ਖੇਡੇ ਗੱਲ ਪਾਤੀ। ਉਧਰੋਂ ਬਹਿਲੋਲ ਦਾਨਾ ਆ ਗਿਆ। ਬਹਿਲੋਲ ਕਹਿੰਦਾ, "ਇੱਥੇ ਕੁਰਸੀ ਤੇ ਬੈਠਾ ਇਨਸਾਫ ਵਾਲੀ ਤੇ, ایہہ بیٹھ کے اس کرسی دا تینوں مطلب پتا؟ ایہہ کرسی تے بیٹھ کے انصاف کرنا چاہیدا، بالکل 100% میاں میاں انصاف ہونا چاہیدا اس کرسی تے بیٹھ کے۔ جے توں انصاف نہ کیتا، تینوں سوہنے ਰੱਬ ਦੀ ਕਚਹਿਰੀ ਵਿੱਚ ਜਵਾਬ ਦੇਣਾ ਪਊਗਾ۔ اوہ کہندا، اچھا بہلول، ਜਵਾਬ ਦੇਣਾ ਪਊਗਾ؟ اوہ کہندا، بالکل ਜਵਾਬ ਦੇਣਾ ਪਊਗਾ تینوں۔ جو جو توں اوہدی نعمتاں کھاندا رہیا، تینوں اوہدا وی حساب دینا ਪਊਗਾ۔ جیہڑے توں اس کرسی ਤੇ ਬੈਠ ਕੇ ਅਦਲ ਕਰਦਾ ਰਿਹਾ، ਫੈਸਲੇ ਕਰਦਾ ਰਿਹਾ، ਸੱਚੇ ਕਰਦਾ ਰਿਹਾ ਜਾਂ ਝੂਠੇ ਕਰਦਾ ਰਿਹਾ, اوہدا وی ਤੈਨੂੰ ਜਵਾਬ ਦੇਣਾ ਪਊਗਾ۔ اوہ ਕਹਿੰਦਾ، ਵੱਲਾ؟ ਕਹਿੰਦਾ, ਦੇਣਾ ਪਊ؟ ਕਹਿੰਦਾ, ਦੇਣਾ ਪਊਗਾ। اوہ ਕਹਿੰਦਾ, ਰੱਬ ਫੇਰ ਕਚਹਿਰੀ ਕਿੱਦਾਂ ਲਾਊਗਾ؟ اوہ ਕਹਿੰਦਾ, ਕਚਹਿਰੀ ਲਾਊਗਾ, ਲੋਹ ਜ਼ਮੀਨ ਕਹਿੰਦਾ ਗਰਮ ਕੀਤੀ ਹੋਣੀ ਉਹਨੇ ਤਾਂਬੇ ਵਾਂਗੂ ਲਾਲ, ਉਹਦੇ ਉੱਪਰ ਚੜ੍ਹ ਕੇ ਦੱਸਣਾ ਪਊਗਾ। ਉਹ ਕਹਿੰਦਾ, ਅੱਛਾ, ਦੱਸਣਾ ਪਊਗਾ, ਏਦਾਂ ਦੱਸਣਾ ਪਊ? ਕਹਿੰਦਾ, ਹਾਂ, ਬਿਲਕੁਲ ਏਦਾਂ ਦੱਸਣਾ ਪਊ। ਉਹ ਕਹਿੰਦਾ ਵੀ ਕਿੱਦਾਂ ਦੱਸਣਾ ਪਊ? ਉਹ ਕਹਿੰਦਾ ਵੀ ਤੂੰ ਏਦਾਂ ਕਰ, ਮੈਂ ਰੱਬ ਬਣਦਾ, ਤੂੰ ਸਾਹਮਣੇ ਖੜ੍ਹਾ ਹੋ ਕੇ ਆਪ ਮੰਨ ਲਾ ਵੀ ਤੂੰ ਮਰ ਕੇ ਮੇਰੇ ਕੋਲ ਆਇਆ, ਮੈਂ ਤੈਨੂੰ ਪੁੱਛਦਾ ਵੀ ਦੱਸ ਬਹਿਲੋਲ, ਮੈਂ ਤੈਨੂੰ ਅੱਜ ਤੱਕ ਇੰਨੀਆਂ ਨਿਆਮਤਾਂ ਦਿੰਦਾ ਰਿਹਾ, ਤੂੰ ਅੱਜ ਤੱਕ ਕੀ ਕੀ ਕੀਤਾ, ਕਿੰਨਾ ਸ਼ੁਕਰਾਨਾ ਕੀਤਾ? ਉਹ ਕਹਿੰਦਾ, ਠੀਕ ਹੈ ਜੀ, ਲਾ ਲਓ ਕਚਹਿਰੀ। ਬਹਿਲੋਲ ਦਾਨਾ ਨੇ ਕਚਹਿਰੀ ਲੱਗ ਗਈ। ਬਹਿਲੋਲ ਦਾਨਾ ਲੋਹ ਮੰਗਾ ਲਏ, ਲਾਲ ਕਰ ਲਏ, ਚੜ੍ਹ ਗਿਆ ਉੱਪਰ, ਛਾਲ ਮਾਰ ਕੇ ਉੱਪਰ ਚੜ੍ਹਿਆ। ਕਹਿੰਦਾ, ਬਾਰੀ ਤਾਲਾ, ਇੱਕ ਕਹਿੰਦਾ ਸੁੱਕਾ ਟੁੱਕਰ, ਇੱਕ ਸਿਰਕੇ ਦੀ ਪਿਆਲੀ ਤੇ ਪਾਣੀ ਦਾ ਗਲਾਸ, ਅਲਹਮਦੁਲਿੱਲਾਹ। ਅੱਜ ਤੱਕ ਕਿਸੇ ਦਾ ਦਿਲ ਨਹੀਂ ਦੁਖਾ ਲਿਆ। ਛਾਲ ਮਾਰੀ ਥੱਲੇ ਉਤਰ ਗਿਆ। ਬਾਦਸ਼ਾਹ ਦੇਖੇ ਤਾਂਹ ਠਾਂਹ ਵੀ ਇਹ ਕੀ ਗੱਲਬਾਤ। ਉਹ ਕਹਿੰਦਾ ਬਈ, ਕਹਿੰਦਾ ਜੀ ਮੈਂ ਜੋ ਕੁਛ ਖਾਧਾ ਅੱਜ ਤੱਕ, ਮੇਰੇ ਕੋਲ ਪੈਸਾ ਹੀ ਕੋਈ ਨਹੀਂ, ਮੈਂ ਫਰੂਟ ਕਿੱਥੋਂ ਖਾਣਾ ਸੀ, ਮੈਂ ਖੀਰ ਕਿੱਥੋਂ ਬਣਾ ਕੇ ਖਾਣੀ ਸੀਗੀ? ਬਸ ਜੋ ਮਿਲਿਆ ਖਾ ਲਿਆ। ਇੱਕ ਸੁੱਕਾ ਟੁੱਕਰ ਕਿਤੇ ਬੁੜ੍ਹੀਆਂ ਜਿਹੜੇ ਬਾਹਰ ਕੁੱਤੇ ਕੱਤੇ ਨੂੰ ਪਾਉਂਦੀਆਂ ਸੀਗੀਆਂ, ਉਹ ਮੈਂ ਚੱਕ ਲੈਂਦਾ ਸੀ ਤੇ ਜੇਬ 'ਚ ਪਾ ਲੈਂਦਾ ਸੀ। ਤਾਂ ਘਰ ਮੇਰੇ ਕੋਲ ਸਿਰਕਾ ਪਿਆ ਸੀਗਾ, ਮਾਂ ਦਾ ਜਿਹੜਾ ਬਣਾਇਆ ਹੋਇਆ ਘੜਾ, ਉਹ ਸਿਰਕੇ ਦੀ ਪਿਆਲੀ ਕੱਢ ਲੈਂਦਾ ਸੀ ਤਾਂ ਉਹ ਮੈਂ ਉਹਦੇ 'ਚ ਡੋਬ ਕੇ ਉਹਨੂੰ ਨਰਮ ਕਰਕੇ ਤਾਂ ਉਹ ਚੱਬ ਕੇ ਪਾਣੀ ਦਾ ਗਲਾਸ ਪੀ ਕੇ ਸ਼ੁਕਰ ਖੁਦਾ ਕਹਿ ਕੇ ਤਾਂ ਮੈਂ ਆਪਣਾ ਟਾਈਮ ਪੂਰਾ ਕਰਦਾ ਸੀਗਾ। ਹੁਣ ਵੀ ਕਹਿੰਦਾ ਜੇ ਮੈਂ ਖਾਂਦਾ ਤਾਂ ਮੈਂ ਸ਼ੁਕਰ ਕਰਦਾ ਹਾਂ। ਹੁਣ ਕਹਿੰਦਾ ਆ ਜਾ, ਤੇਰੀ ਵਾਰੀ। ਹੁਣ ਬਾਦਸ਼ਾਹ ਹੁਣ ਕੀ ਦੱਸੇ? ਬਾਦਸ਼ਾਹ ਚਿਕਨ, ਕਬਾਬ, ਟਿੱਕਾ, ਕੋਰਮਾ, ਬੋਟੀ, ਸ਼ਵਾਰਮਾ, ਜੋ ਨਾ ਸੋ ਬਰਿਆਨੀਆਂ, ਪਲਾਓ, ਮੈਂ ਮੁਰਗ ਮਸਾਲੇ, ਭਾਂਤ ਭਾਂਤ ਦੇ ਖਾਣੇ, ਕਿੰਨੇ ਤਰ੍ਹਾਂ ਦੇ ਫਰੂਟ, ਕਿੰਨੇ ਤਰ੍ਹਾਂ ਦੇ ਜੂਸ। ਹੁਣ ਉਹ ਕੀ ਕੀ ਗਿਣਾਵੇ ਗਰਮ ਲੋਹ ਤੇ ਖੜ੍ਹ ਕੇ। ਹਰੂਨ ਬਾਦਸ਼ਾਹ ਨੇ ਕਿਹਾ ਵੀ ਮੈਂ ਨੌਕਰੀ, ਮੈਂ ਬਾਦਸ਼ਾਹੀ ਛੱਡੀ ਭਾਈ, ਜਿਹੜਾ ਮਰਜ਼ੀ ਸਾਂਭੋ, ਮੈਨੂੰ ਪਤਾ ਲੱਗ ਗਿਆ ਵੀ ਸੋਹਣੇ ਰੱਬ ਦੇ ਘਰ ਕੀ ਹੋਣਾ। ਉਸ ਬੰਦੇ ਨੇ, ਉਸ ਬਾਦਸ਼ਾਹ ਨੇ ਬਾਦਸ਼ਾਹਤ ਛੱਡ ਦਿੱਤੀ ਤਾਂ ਰੱਬ ਦੇ ਚਰਨੀਂ ਲੱਗ ਗਿਆ।
مینوں تاں ایہناں بندیاں دا فکر اے وی ایہہ کی کرن گے، ایہہ کی کی جواب دین گے۔ ایہناں نے ਪੰਜਾਬ ਤੇ ਮਹਾਰਾਜ ਦੀਆਂ ਬੀੜਾਂ ਦਾ ਬੇਅਦਬੀ کی ਕੁਛ ਨਹੀਂ ਕੀਤਾ, ਗਰੀਬਾਂ ਤੇ ਕਿੰਨਾ ਜ਼ੁਲਮ ਕੀਤਾ, ਕਿੰਨੀ ਦੁਨੀਆ ਮਰਵਾਈ ਇਹਨਾਂ ਨੇ, ਇਹ ਤਾਂ ਇਹੀ ਜਾਣਦੇ ਆ ਕੀ ਕੀ ਕੀਤਾ। ਗੋਲੀ ਕਾਂਡ ਕੀਤੇ, ਦੁਨੀਆ ਮਰਵਾਈ, ਮਹਾਰਾਜ ਦੇ ਅੰਗ ਪੜਵਾਏ। ਹੁਣ ਜਵਾਬ ਵੀ ਦੇਣਾ ਪਊ ਸੱਜਣੋ। ਇਹ ਇੱਥੇ ਖਾਲੀ ਝਾੜੂ ਮਾਰ ਕੇ ਜਾਨ ਨਹੀਂ ਛੱਡਣੀ। ਦੇਖੋ ਸੋਹਣਾ ਰੱਬ ਕੀ ਕਰਦਾ। ਸ਼ਾਇਰ ਉਹ ਗੱਲ ਦੱਸਦਾ, ਸ਼ਾਇਰ ਕਿਵੇਂ ਵੰਡ ਕਰਦਾ ਭਲਾ। ਉੱਠ ਖੜ੍ਹ ਮਨਾ ਸੁਰਤ ਸੰਭਾਲ ਓਏ, ਇੱਕ ਦਿਨ ਹੋਣਾ ਤੇਰਾ ਮੰਦਾ ਹਾਲ ਓਏ। ਬੱਧਿਆ ਜਮਾਂ ਦਾ ਕਿਸੇ ਨੇ ਛਡਾਉਣਾ ਨਹੀਂ, ਓ ਕਿਸੇ ਨੇ ਛਡਾਉਣਾ ਨਹੀਂ। ਐਸੀ ਨੀਂਦੇ ਸੌਣਾ ਕਿਸੇ ਨੇ ਜਗਾਉਣਾ ਨਹੀਂ। ਐਸੀ ਨੀਂਦੇ ਸੌਣਾ ਕਿਸੇ ਨੇ ਜਗਾਉਣਾ ਨਹੀਂ। ਖਾਤਰ ਜਿਨ੍ਹਾਂ ਦੀ ਪਿੱਟ ਪਿੱਟ ਮਰਦਾ, ਉਹ ਹੋਣਾ ਨਾ ਸਹਾਈ ਕੋਈ ਤੇਰੇ ਘਰ ਦਾ। ਖਾਤਰ ਜਿਨ੍ਹਾਂ ਦੀ ਪਿੱਟ ਪਿੱਟ ਮਰਦਾ, ਉਹ ਪਿੱਟ ਪਿੱਟ ਮਰਦਾ, ਹੋਣਾ ਨਾ ਸਹਾਈ ਕੋਈ ਤੇਰੇ ਘਰ ਦਾ। ਪੁੱਤਾਂ ਤੇ ਭਤੀਜਿਆਂ ਨੇ ਨੇੜੇ ਆਉਣਾ ਨਹੀਂ, ਉਹ ਤੇਰੇ ਨੇੜੇ ਆਉਣਾ ਨਹੀਂ। ਐਸੀ ਨੀਂਦੇ ਸੌਣਾ ਕਿਸੇ ਨੇ ਜਗਾਉਣਾ ਨਹੀਂ। ਓ ਐਸੀ ਨੀਂਦੇ ਸੌਣਾ ਕਿਸੇ ਨੇ ਜਗਾਉਣਾ ਨਹੀਂ। ਰੋਹੀ ਤੇ ਉਜਾੜ ਤੇਰਾ ਪੱਕਾ ਬੰਗਲਾ, ਇੱਕ ਦਿਨ ਛੱਡਣਾ ਮਹੱਲ ਰੰਗਲਾ। ਓ ਰੋਹੀ ਤੇ ਉਜਾੜ ਤੇਰਾ ਪੱਕਾ ਬੰਗਲਾ, ਓ ਤੇਰਾ ਪੱਕਾ ਬੰਗਲਾ, ਇੱਕ ਦਿਨ ਛੱਡਣਾ ਮਹੱਲ ਰੰਗਲਾ। ਓ ਰੰਗਲੇ ਮਹੱਲਾਂ ਵਿੱਚ ਮੋੜਾ ਪਾਉਣਾ ਨਹੀਂ ਵੇ, ਤੂੰ ਤੇ ਮੋੜਾ ਪਾਉਣਾ ਨਹੀਂ।
ਐਸੀ ਨੀਂਦੇ ਸੌਣਾ ਕਿਸੇ ਨੇ ਛਡਾਉਣਾ ਨਹੀਂ। ਹੋ ਬੱਧਿਆ ਜਮਾਂ ਦਾ ਕਿਸੇ ਨੇ ਛਡਾਉਣਾ ਨਹੀਂ ਵੇ, ਕਿਸੇ ਨੇ ਛਡਾਉਣਾ ਨਹੀਂ। ਐਸੀ ਨੀਂਦੇ ਸੌਣਾ ਕਿਸੇ ਨੇ ਜਗਾਉਣਾ ਨਹੀਂ। ਬਾਜ਼ੀਆਂ ਤੂੰ ਲਾਉਣਾ ਲੁੱਟਣਾ ਕਬੂਤਰਾ, ਇੱਕ ਦਿਨ ਉਹ ਪੈਣਾ ਛੱਡਣਾ ਚਬੂਤਰਾ। ਬਾਜ਼ੀਆਂ ਤੂੰ ਲਾਉਣਾ ਲੁੱਟਣਾ ਕਬੂਤਰਾ, ਉਹ ਲੁੱਟਣਾ ਕਬੂਤਰਾ, ਇੱਕ ਦਿਨ ਛੱਡਣਾ ਵੇ ਤੂੰ ਚਬੂਤਰਾ। ਹੋ ਮੁੜ ਕੇ ਚਬੂਤਰੇ ਤੇ ਫੇਰਾ ਪਾਉਣਾ ਨਹੀਂ ਵੇ, ਤੂੰ ਤੇ ਫੇਰਾ ਪਾਉਣਾ ਨਹੀਂ। ਐਸੀ ਨੀਂਦੇ ਸੌਣਾ ਕਿਸੇ ਨੇ ਜਗਾਉਣਾ ਨਹੀਂ। ਓ ਐਸੀ ਨੀਂਦੇ ਸੌਣਾ ਕਿਸੇ ਨੇ ਜਗਾਉਣਾ ਨਹੀਂ। ਖੇਤੀ ਵਾਲੀ ਜਦੋਂ ਮਨ ਆਦ ਮੁੱਕ ਜਾਵੇ, ਮਨ ਆਦ ਮੁੱਕ ਜਾਏ, ਕਿੰਨਾ ਪਾਣੀ ਲਾਈਏ ਉਹ ਖੜੋਤੀ ਸੁੱਕ ਜਾਏ। ਖੇਤੀ ਵਾਲੀ ਜਦੋਂ ਮਨ ਆਦ ਮੁੱਕ ਜਾਏ, ਓ ਮਨ ਆਦ ਮੁੱਕ ਜਾਏ, ਕਿੰਨਾ ਪਾਣੀ ਲਾਈਏ ਉਹ ਖੜੋਤੀ ਸੁੱਕ ਜਾਏ। ਗਈ ਹਰਿਆਲੀ ਮੁੜ ਫੇਰਾ ਪਾਉਣਾ ਨਹੀਂ, ਓ ਮੁੜ ਫੇਰਾ ਪਾਉਣਾ ਨਹੀਂ। ਐਸੀ ਨੀਂਦੇ ਸੌਣਾ ਕਿਸੇ ਨੇ ਜਗਾਉਣਾ ਨਹੀਂ। ਭਾਂਡੇ ਵਾਲੀ ਜਦੋਂ ਮਨ ਆਦ ਮੁੱਕ ਜਾਏ, ਓ ਮਨ ਆਦ ਮੁੱਕ ਜਾਏ, ਕਿੰਨਾ ਸਾਂਭ ਰੱਖੀਏ ਜ਼ਰੂਰ ਟੁੱਟ ਜਾਏ। ਭਾਂਡੇ ਵਾਲੀ ਜਦੋਂ ਮਨ ਆਦ ਮੁੱਕ ਜਾਏ ਵੇ, ਮਨ ਆਦ ਮੁੱਕ ਜਾਏ, ਕਿੰਨਾ ਸਾਂਭ ਰੱਖੀਏ ਜ਼ਰੂਰ ਟੁੱਟ ਜਾਏ। ਭੱਜਿਆ ਹੋਇਆ ਠੀਕਰ ਕਿਸੇ ਕੰਮ ਆਉਣਾ ਨਹੀਂ, ਉਹ ਕਿਸੇ ਕੰਮ ਆਉਣਾ ਨਹੀਂ। ਐਸੀ ਨੀਂਦ ਸੌਣਾ ਕਿਸੇ ਨੇ ਜਗਾਉਣਾ ਨਹੀਂ। ਓ ਐਸੀ ਨੀਂਦ ਸੌਣਾ ਕਿਸੇ ਨੇ ਜਗਾਉਣਾ ਨਹੀਂ। ਬੱਧਿਆ ਜਮਾਂ ਦਾ ਕਿਸੇ ਨੇ ਛਡਾਉਣਾ ਨਹੀਂ, ਓ ਕਿਸੇ ਨੇ ਨਹੀਂ, ਐਸੀ ਨੀਂਦੇ ਸੌਣਾ ਕਿਸੇ ਨੇ ਜਗਾਉਣਾ ਨਹੀਂ। ਦਰਸ਼ਨ ਕਹਿੰਦਾ ਨਾ ਵਧਾਈਏ ਛੰਦ ਜੀ, ਦਰਸ਼ਨ ਕਹਿੰਦਾ ਬਹੁਤ ਨਾ ਵਧਾਈਏ ਛੰਦ ਜੀ। ਰਾਮ ਲਾਲ ਕਹੇ ਹੋਈ ਕਲਮ ਬੰਦ ਜੀ। ਦਰਸ਼ਨ ਕਹਿੰਦਾ ਨਾ ਵਧਾਈਏ ਛੰਦ ਜੀ, ਓ ਨਾ ਵਧਾਈਏ ਛੰਦ ਜੀ। ਰਾਮ ਲਾਲ ਕਹਿੰਦਾ ਹੋਈ ਕਲਮ ਬੰਦ ਜੀ। ਬਿੱਲਿਆ ਤੂੰ ਰੋਜ਼ ਰੋਜ਼ ਤੂੰਬਾ ਵਜਾਉਣਾ ਨਹੀਂ ਵੇ, ਰੋਜ਼ ਤੂੰਬਾ ਵਜਾਉਣਾ ਨਹੀਂ। ਐਸੀ ਨੀਂਦੇ ਸੌਣਾ ਕਿਸੇ ਨੇ ਜਗਾਉਣਾ ਨਹੀਂ। ਓ ਐਸੀ ਨੀਂਦੇ ਸੌਣਾ ਕਿਸੇ ਨੇ ਜਗਾਉਣਾ ਨਹੀਂ। ਬੱਧਿਆ ਜਮਾਂ ਦਾ ਕਿਸੇ ਨੇ ਛਡਾਉਣਾ ਨਹੀਂ, ਓ ਕਿਸੇ ਨੇ ਛਡਾਉਣਾ ਨਹੀਂ। ਐਸੀ ਨੀਂਦੇ ਸੌਣਾ ਕਿਸੇ ਨੇ ਜਗਾਉਣਾ ਨਹੀਂ। ਓ ਐਸੀ ਨੀਂਦੇ ਸੌਣਾ ਕਿਸੇ ਨੇ ਜਗਾਉਣਾ ਨਹੀਂ। ਮਿਹਰਬਾਨ। ਸੂਫੀ ਸੌਂਗ ਅਗਰ ਤੁਹਾਨੂੰ ਪਸੰਦ ਆਉਂਦੇ ਆ ਤਾਂ ਇਸ ਚੈਨਲ ਨੂੰ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।